ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel R K Johal Punjabi Virsa ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸਾਨ ਸੋਹਣੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਕਹਾਣੀ, ਅਖੀਰ ਤੱਕ ਜ਼ਰੂਰ ਸੁਣਨਾ ਜੀ। ਉੱਘੇ ਕਹਾਣੀਕਾਰ ਮੁਨਸ਼ੀ ਪ੍ਰੇਮਚੰਦ ਦੀ ਕਲਮ ਤੋਂ ਪੰਜਾਬੀ ਕਹਾਣੀ ਕਫ਼ਨ, hearttouching story ਹੈ ਜੀ, ਅਖੀਰ ਤੱਕ ਜ਼ਰੂਰ ਸੁਣਨਾ। ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਕਫ਼ਨ। ਕਫ਼ਨ। ਝੁੱਗੀ ਦੇ ਬਾਹਰ ਪਿਓ ਪੁੱਤ ਦੋਵੇਂ ਇੱਕ ਧੁਖਦੀ ਧੂਣੀ ਦੁਆਲੇ ਚੁੱਪਚਾਪ ਬੈਠੇ ਸਨ ਅਤੇ ਅੰਦਰ ਮੁੰਡੇ ਦੀ ਜਵਾਨ ਘਰਵਾਲੀ ਬੁੱਧੀਆ ਜੰਮਣ ਪੀੜਾਂ ਦੇ ਦਰਦ ਕਰਕੇ ਤੜਫ ਰਹੀ ਸੀ। ਥੋੜ੍ਹੀ ਥੋੜ੍ਹੀ ਦੇਰ ਬਾਅਦ ਉਸ ਦੇ ਮੂੰਹੋਂ ਅਜਿਹੀ ਦਿਲ ਚੀਰਵੀਂ ਚੀਕ ਨਿਕਲਦੀ ਕਿ ਦੋਹਾਂ ਦਾ ਕਾਲਜਾ ਮੂੰਹ ਨੂੰ ਆ ਜਾਂਦਾ। ਸਰਦੀਆਂ ਦੀ ਰਾਤ ਸੀ। ਕੁਦਰਤ ਸੰਨਾਟੇ ਵਿੱਚ ਡੁੱਬੀ ਹੋਈ ਸੀ। ਪੂਰਾ ਪਿੰਡ ਹਨੇਰੇ 'ਚ ਖੋ ਗਿਆ ਸੀ। ਘੀਸੂ ਨੇ ਕਿਹਾ, "ਬਚਦੀ ਨਹੀਂ ਲੱਗਦੀ ਏ। ਸਾਰਾ ਦਿਨ ਭੱਜ ਨੱਠ 'ਚ ਹੀ ਲੰਘ ਗਿਆ। ਜਾ ਦੇਖ ਕੇ ਤਾਂ ਆ ਜ਼ਰਾ।" ਮਾਧਵ ਖਿਝ ਕੇ ਬੋਲਿਆ, "ਮਰਨਾ ਹੀ ਹੈ ਤਾਂ ਛੇਤੀ ਮਰੇ, ਦੇਖ ਕੇ ਕੀ ਕਰਾਂ? ਤੂੰ ਤਾਂ ਬਾਹਲਾ ਹੀ ਪੱਥਰ ਦਿਲ ਐਂ। ਸਾਰਾ ਸਾਲ ਜਿਹਦੇ ਨਾਲ ਹੱਸਦਾ ਖੇਡਦਾ ਰਿਹਾਂ, ਉਹਦੇ ਨਾਲ ਹੀ ਇੰਨੀ ਬੇਵਫ਼ਾਈ? ਮੈਥੋਂ ਤਾਂ ਉਹਦਾ ਤੜਫਣਾ ਤੇ ਹੱਥ ਪੈਰ ਮਾਰਨਾ ਦੇਖ ਨਹੀਂ ਹੁੰਦਾ।" ਚਮਾਰਾਂ ਦਾ ਟੱਬਰ ਸੀ ਤੇ ਸਾਰੇ ਪਿੰਡ ਵਿੱਚ ਬਦਨਾਮ। ਘੀਸੂ ਇੱਕ ਦਿਨ ਕੰਮ ਕਰਦਾ ਤਾਂ ਤਿੰਨ ਦਿਨ ਆਰਾਮ ਕਰਦਾ। ਮਾਧਵ ਐਡਾ ਕੰਮਚੋਰ ਸੀ ਕਿ ਜੇ ਅੱਧਾ ਘੰਟਾ ਕੰਮ ਕਰਦਾ ਤਾਂ ਘੰਟਾ ਘੰਟਾ ਚਿਲਮ ਪੀਣ ਨੂੰ ਲਾਉਂਦਾ। ਇਸ ਲਈ ਉਹਨਾਂ ਨੂੰ ਕਿਤੇ ਦਿਹਾੜੀ ਨਹੀਂ ਸੀ ਮਿਲਦੀ। ਘਰ ਵਿੱਚ ਜੇ ਮੁੱਠੀ ਭਰ ਵੀ ਦਾਣੇ ਹੁੰਦੇ ਤਾਂ ਉਹ ਕੰਮ ਨਾ ਕਰਨ ਦੀ ਤਾਂ ਜਿਵੇਂ ਸਹੁੰ ਹੀ ਖਾ ਲੈਂਦੇ। ਜਦੋਂ ਦੋ ਚਾਰ ਫਾਕੇ ਕੱਟਣੇ ਪੈਂਦੇ ਤਾਂ ਘੀਸੂ ਦਰੱਖਤ 'ਤੇ ਚੜ੍ਹ ਕੇ ਲੱਕੜਾਂ ਵੱਢਦਾ ਤੇ ਮਾਧਵ ਮੰਡੀ 'ਚ ਵੇਚ ਆਉਂਦਾ ਤੇ ਜਦੋਂ ਤੱਕ ਉਹ ਪੈਸੇ ਬਚੇ ਰਹਿੰਦੇ, ਦੋਨੋਂ ਜਣੇ ਕੰਧਾਂ ਕੌਲੇ ਕੱਛਦੇ ਫਿਰਦੇ। ਜਦੋਂ ਫਾਕੇ ਦੀ ਨੌਬਤ ਆਉਂਦੀ ਤਾਂ ਫਿਰ ਲੱਕੜਾਂ ਵੱਢਦੇ ਜਾਂ ਮਜ਼ਦੂਰੀ ਭਾਲਦੇ। ਪਿੰਡ ਵਿੱਚ ਕੰਮ ਦੀ ਕੋਈ ਘਾਟ ਨਹੀਂ ਸੀ। ਕਿਸਾਨਾਂ ਦਾ ਪਿੰਡ ਸੀ, ਮਿਹਨਤੀ ਬੰਦੇ ਲਈ ਪੰਜਾਹ ਕੰਮ ਸਨ। ਪਰ ਇਹਨਾਂ ਦੋਹਾਂ ਨੂੰ ਲੋਕ ਉਦੋਂ ਹੀ ਬੁਲਾਉਂਦੇ ਜਦੋਂ ਦੋ ਬੰਦਿਆਂ 'ਚੋਂ ਇੱਕ ਦਾ ਕੰਮ ਲੈ ਕੇ ਵੀ ਸਬਰ ਕਰ ਲੈਣ ਤੋਂ ਬਿਨਾਂ ਹੋਰ ਕੋਈ ਚਾਰਾ ਨਾ ਬਚਦਾ ਹੋਵੇ। ਅਜੀਬ ਜ਼ਿੰਦਗੀ ਸੀ ਇਹਨਾਂ ਦੀ। ਘਰ ਵਿੱਚ ਦੋ ਚਾਰ ਮਿੱਟੀ ਦੇ ਭਾਂਡਿਆਂ ਤੋਂ ਬਿਨਾਂ ਹੋਰ ਕੋਈ ਜਾਇਦਾਦ ਨਹੀਂ ਸੀ। ਲੀਰਾਂ ਨਾਲ ਆਪਣਾ ਨੰਗੇਜ਼ ਢੱਕਦੇ ਹੋਏ ਜੀ ਰਹੇ ਸਨ। ਦੁਨੀਆਂ ਦੇ ਫਿਕਰਾਂ ਤੋਂ ਆਜ਼ਾਦ, ਗਲ ਤੱਕ ਕਰਜ਼ੇ 'ਚ ਡੁੱਬੇ ਹੋਏ। ਗਾਲ੍ਹਾਂ ਵੀ ਖਾਂਦੇ, ਕੁੱਟ ਵੀ ਸਹਿੰਦੇ, ਪਰ ਕੋਈ ਦੁੱਖ ਨਹੀਂ। ਨਿਮਾਣੇ ਇੰਨੇ ਕਿ ਪੈਸੇ ਮੁੜਨ ਦੀ ਕੋਈ ਉਮੀਦ ਨਾ ਹੋਣ 'ਤੇ ਵੀ ਲੋਕ ਇਹਨਾਂ ਨੂੰ ਥੋੜ੍ਹਾ ਬਹੁਤਾ ਕਰਜ਼ਾ ਦੇ ਦਿੰਦੇ ਸਨ।
ਮਟਰ-ਆਲੂ ਦੀ ਫ਼ਸਲ ਸਮੇਂ ਹੋਰਾਂ ਦੇ ਖੇਤਾਂ 'ਚੋਂ ਮਟਰ ਜਾਂ ਆਲੂ ਪੱਟ ਲਿਆਉਂਦੇ ਤੇ ਭੁੰਨ ਕੇ ਖਾ ਲੈਂਦੇ ਜਾਂ ਪੰਜ-ਸੱਤ ਗੰਨੇ ਪੁੱਟ ਲਿਆਉਂਦੇ ਤੇ ਰਾਤ ਨੂੰ ਬਹਿ ਕੇ ਚੂਪਦੇ। ਘੀਸੂ ਸੱਠ ਸਾਲ ਦੀ ਉਮਰ ਹੰਢਾ ਚੁੱਕਿਆ ਸੀ ਅਤੇ ਮਾਧਵ ਵੀ ਲਾਇਕ ਸਪੁੱਤਰ ਵਾਂਗ ਪਿਓ ਦੇ ਪਦ-ਚਿੰਨ੍ਹਾਂ 'ਤੇ ਹੀ ਚੱਲ ਰਿਹਾ ਸੀ, ਸਗੋਂ ਉਸ ਦਾ ਨਾਮ ਹੋਰ ਵੀ ਰੌਸ਼ਨ ਕਰ ਰਿਹਾ ਸੀ। ਹੁਣ ਵੀ ਦੋਵੇਂ ਜਣੇ ਧੂਣੀ ਦੁਆਲੇ ਬੈਠੇ ਆਲੂ ਭੁੰਨ ਰਹੇ ਸਨ, ਜਿਹੜੇ ਕਿਸੇ ਦੇ ਖੇਤੋਂ ਪੁੱਟ ਲਿਆਏ ਸਨ। ਘੀਸੂ ਦੀ ਘਰਵਾਲੀ ਤਾਂ ਬਹੁਤ ਦਿਨ ਪਹਿਲਾਂ ਹੀ ਚਲਾਣਾ ਕਰ ਗਈ ਸੀ। ਮਾਧਵ ਦਾ ਵਿਆਹ ਪਿਛਲੇ ਸਾਲ ਹੋਇਆ ਸੀ। ਜਿੱਦਣ ਦੀ ਇਹ ਔਰਤ ਆਈ ਸੀ, ਉਸ ਨੇ ਇਸ ਖ਼ਾਨਦਾਨ ਨੂੰ ਬੰਨ੍ਹਣ ਦੀ ਨੀਂਹ ਰੱਖੀ ਸੀ। ਚੱਕੀ ਪੀਹ ਕੇ ਜਾਂ ਘਾਹ ਖੋਤ ਕੇ ਉਹ ਸੇਰ ਕੁ ਆਟੇ ਦਾ ਇੰਤਜ਼ਾਮ ਕਰ ਲੈਂਦੀ ਸੀ ਅਤੇ ਇਹਨਾਂ ਦੋਹਾਂ ਬੇਗ਼ੈਰਤਾਂ ਦਾ ਨਰਕ ਭੋਗਦੀ ਸੀ। ਜਿੱਦਣ ਦੀ ਉਹ ਆਈ, ਇਹ ਦੋਵੇਂ ਹੋਰ ਵੀ ਆਲਸੀ ਅਤੇ ਆਰਾਮ-ਪ੍ਰਸਤ ਹੋ ਗਏ ਸਨ। ਹੋਰ ਤਾਂ ਹੋਰ ਆਕੜਾਂ ਵੀ ਦਿਖਾਉਣ ਲੱਗ ਪਏ ਸਨ। ਕੋਈ ਕਿਸੇ ਕੰਮ ਲਈ ਸੱਦਦਾ ਤਾਂ ਪੂਰਾ ਆਕੜ ਕੇ ਦੁੱਗਣੀ ਦਿਹਾੜੀ ਮੰਗਦੇ। ਉਹੀ ਔਰਤ ਅੱਜ ਜੰਮਣ ਪੀੜਾਂ ਨਾਲ ਮਰ ਰਹੀ ਸੀ ਤੇ ਇਹ ਦੋਵੇਂ ਸ਼ਾਇਦ ਇਸੇ ਉਡੀਕ ਵਿੱਚ ਸਨ ਕਿ ਕਦੋਂ ਉਹ ਮਰੇ ਤੇ ਇਹ ਆਰਾਮ ਨਾਲ ਸੌਣ। ਘੀਸੂ ਨੇ ਆਲੂ ਕੱਢ ਕੇ ਛਿੱਲਦਿਆਂ ਕਿਹਾ, "ਜਾ ਕੇ ਦੇਖ ਤਾਂ ਸਹੀ ਕੀ ਹਾਲ ਹੈ ਉਸ ਦਾ? ਕੋਈ ਕਸਰ-ਕੁਸਰ ਤਾਂ ਨਹੀਂ ਹੋ ਗਈ? ਇੱਥੇ ਤਾਂ ਸਿਆਣਾ ਵੀ ਆਉਣ ਦਾ ਪੂਰਾ ਇੱਕ ਰੁਪਈਆ ਮੰਗਦਾ।" ਮਾਧਵ ਨੂੰ ਇਹ ਡਰ ਸੀ ਕਿ ਜੇ ਉਹ ਅੰਦਰ ਗਿਆ ਤਾਂ ਘੀਸੂ ਨੇ ਆਲੂਆਂ ਦਾ ਵੱਡਾ ਹਿੱਸਾ ਹੜੱਪ ਲੈਣਾ ਹੈ। ਅਖੇ, "ਮੈਨੂੰ ਤਾਂ ਅੰਦਰ ਜਾਣ ਤੋਂ ਡਰ ਲੱਗਦਾ।" "ਲੈ ਡਰ ਕਾਹਦਾ, ਮੈਂ ਬੈਠਾ ਤਾਂ ਹਾਂ।" "ਫਿਰ ਤੂੰ ਹੀ ਦੇਖ ਲੈ ਜਾ ਕੇ। ਮੇਰੀ ਜਨਾਨੀ ਜਦ ਮਰੀ ਸੀ ਤਾਂ ਮੈਂ ਤਿੰਨ ਦਿਨ ਉਹਦੇ ਕੋਲੋਂ ਹਿੱਲਿਆ ਨਹੀਂ ਸੀ। ਤੇ ਨਾਲੇ ਮੈਥੋਂ ਉਹਨੂੰ ਸੰਗ ਨਹੀਂ ਆਊਗੀ? ਜਿਹਦਾ ਕਦੇ ਮੂੰਹ ਨਹੀਂ ਦੇਖਿਆ, ਅੱਜ ਉਸ ਦਾ ਉੱਧੜਿਆ ਹੋਇਆ ਸਰੀਰ ਦੇਖਾਂ? ਉਹਨੂੰ ਕਿਹੜਾ ਕੋਈ ਆਪਣੀ ਸੁੱਧ-ਬੁੱਧ ਹੋਣੀ ਐ। ਮੈਨੂੰ ਦੇਖ ਲਿਆ ਤਾਂ ਖੁੱਲ੍ਹ ਕੇ ਹੱਥ-ਪੈਰ ਮਾਰਨੋਂ ਵੀ ਔਖੀ ਹੋਜੂ। ਮੈਂ ਤਾਂ ਇਹ ਸੋਚ ਰਿਹਾਂ ਬਈ ਜੇ ਕੋਈ ਜਵਾਕ-ਜੱਲਾ ਹੋ ਗਿਆ ਤਾਂ ਕੀ ਕਰਾਂਗੇ? ਸੌਂਫ, ਗੁੜ, ਤੇਲ ਘਰੇ ਤਾਂ ਕੱਖ ਵੀ ਨਹੀਂ ਹੈ।" "ਸਭ ਕੁਝ ਆ ਜਾਊ, ਰੱਬ ਦਵੇ ਤਾਂ ਸਹੀ। ਜਿਹੜੇ ਲੋਕ ਹੁਣ ਇੱਕ ਪੈਸਾ ਨਹੀਂ ਦਿੰਦੇ, ਉਹੀ ਕੱਲ੍ਹ ਨੂੰ ਆਪ ਸੱਦ-ਸੱਦ ਕੇ ਦੇਣਗੇ। ਮੇਰੇ ਨੌਂ ਮੁੰਡੇ ਹੋਏ, ਘਰ 'ਚ ਕਦੇ ਕੁਝ ਨਹੀਂ ਸੀ, ਪਰ ਰੱਬ ਨੇ ਕਿਸੇ ਤਰ੍ਹਾਂ ਬੇੜਾ ਪਾਰ ਲਾਇਆ ਹੀ ਹੈ।" ਜਿਹੜੇ ਸਮਾਜ ਵਿੱਚ ਦਿਨ-ਰਾਤ ਮਿਹਨਤ ਕਰਨ ਵਾਲਿਆਂ ਦੀ ਹਾਲਤ ਇਹਨਾਂ ਦੀ ਹਾਲਤ ਤੋਂ ਕੋਈ ਬਹੁਤੀ ਚੰਗੀ ਨਹੀਂ ਸੀ ਅਤੇ ਕਿਸਾਨਾਂ ਦੇ ਮੁਕਾਬਲੇ ਉਹ ਲੋਕ ਜਿਹੜੇ ਕਿਸਾਨਾਂ ਦੀਆਂ ਕਮਜ਼ੋਰੀਆਂ ਦਾ ਲਾਹਾ ਖੱਟਣਾ ਚਾਹੁੰਦੇ ਸਨ, ਕਿਤੇ ਜ਼ਿਆਦਾ ਖੁਸ਼ਹਾਲ ਸਨ, ਉੱਥੇ ਅਜਿਹੀ ਮਨੋਬਿਰਤੀ ਦਾ ਪੈਦਾ ਹੋ ਜਾਣਾ ਕੋਈ ਹੈਰਾਨੀ ਦੀ ਗੱਲ ਨਹੀਂ ਸੀ। ਅਸੀਂ ਤਾਂ ਕਹਾਂਗੇ ਕਿ ਘੀਸੂ ਕਿਸਾਨਾਂ ਨਾਲੋਂ ਜ਼ਿਆਦਾ ਕਿਤੇ ਜ਼ਿਆਦਾ ਸਿਆਣਾ ਸੀ, ਜਿਹੜਾ ਕਿਸਾਨਾਂ ਦੇ ਵਿਚਾਰਹੀਣ ਸਮੂਹ ਵਿੱਚ ਸ਼ਾਮਲ ਹੋਣ ਨਾਲੋਂ ਬੈਠਕਬਾਜ਼ਾਂ ਦੀ ਬਦਨਾਮ ਮੰਡਲੀ ਵਿੱਚ ਜਾ ਰਲਿਆ ਸੀ।
ਹਾਂ, ਉਹਦੇ ਵਿੱਚ ਇੰਨੀ ਤਾਕਤ ਨਹੀਂ ਸੀ ਬੈਠਕਬਾਜ਼ਾਂ ਦੇ ਨਿਯਮ ਅਤੇ ਨੀਤੀਆਂ ਦਾ ਪਾਲਣ ਕਰ ਸਕਦਾ। ਇਸ ਲਈ ਜਿੱਥੇ ਉਸ ਦੀ ਮੰਡਲੀ ਦੇ ਸਰਗਣੇ ਪਿੰਡ ਦੇ ਪ੍ਰਧਾਨ ਬਣੇ ਹੋਏ ਸਨ, ਉਸ 'ਤੇ ਸਾਰਾ ਪਿੰਡ ਉਂਗਲੀ ਚੱਕਦਾ ਸੀ। ਫਿਰ ਵੀ ਉਸ ਨੂੰ ਇੰਨੀ ਕੁ ਤਾਂ ਤਸੱਲੀ ਸੀ ਕਿ ਜੇਕਰ ਉਹ ਬੁਰੇ ਹਾਲ ਹੈ ਤਾਂ ਘੱਟੋ-ਘੱਟ ਉਸ ਨੂੰ ਕਿਸਾਨਾਂ ਵਰਗੀ ਲੱਕ ਭੰਨਵੀਂ ਮਿਹਨਤ ਤਾਂ ਨਹੀਂ ਕਰਨੀ ਪੈਂਦੀ ਸੀ। ਉਸ ਦੀ ਸਾਦਗੀ ਅਤੇ ਸਰਲਤਾ ਦਾ ਕੋਈ ਲੋਕ ਫਾਇਦਾ ਤਾਂ ਨਹੀਂ ਚੱਕਦੇ। ਦੋਵੇਂ ਆਲੂ ਕੱਢ ਕੇ ਗਰਮ-ਗਰਮ ਹੀ ਖਾਣ ਲੱਗ ਪਏ। ਕੱਲ੍ਹ ਦਾ ਕੁਝ ਨਹੀਂ ਸੀ ਖਾਧਾ, ਇੰਨਾ ਸਬਰ ਨਹੀਂ ਸੀ ਕਿ ਉਹਨਾਂ ਨੂੰ ਠੰਡੇ ਹੀ ਕਰ ਲਈਏ। ਕਈ ਵਾਰ ਦੋਹਾਂ ਦੇ ਮੂੰਹ ਸੜ ਗਏ। ਛਿੱਲੇ ਜਾਣ 'ਤੇ ਆਲੂ ਦਾ ਬਾਹਰੀ ਹਿੱਸਾ ਤਾਂ ਜ਼ਿਆਦਾ ਗਰਮ ਨਾ ਲੱਗਦਾ, ਪਰ ਦੰਦਾਂ ਹੇਠ ਚੱਬਦਿਆਂ ਹੀ ਅੰਦਰਲਾ ਹਿੱਸਾ ਜੀਭ, ਹਲਕ ਅਤੇ ਤਾਲੂਏ ਨੂੰ ਫੂਕ ਕੇ ਰੱਖ ਦਿੰਦਾ ਸੀ ਅਤੇ ਉਸ ਦੇ ਉਸ ਭਖਦੇ ਕੋਲੇ ਨੂੰ ਮੂੰਹ 'ਚ ਰੱਖਣ ਨਾਲੋਂ ਜ਼ਿਆਦਾ ਖੈਰੀਅਤ ਇਹੀ ਸੀ ਕਿ ਉਹ ਅੰਦਰ ਪਹੁੰਚ ਜਾਵੇ। ਉੱਥੇ ਉਸ ਨੂੰ ਠੰਡਾ ਕਰਨ ਲਈ ਕਾਫ਼ੀ ਸਮਾਨ ਸੀ, ਇਸ ਲਈ ਦੋਵੇਂ ਜਲਦੀ-ਜਲਦੀ ਨਿਗਲ ਜਾਂਦੇ, ਭਾਵੇਂ ਕਿ ਇਸ ਕੋਸ਼ਿਸ਼ ਵਿੱਚ ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰਦੇ। ਘੀਸੂ ਨੂੰ ਉਸ ਵੇਲੇ ਠਾਕਰ ਦੀ ਬਹੁਤ ਠਾਕਰ ਦੀ ਬਰਾਤ ਯਾਦ ਆਈ, ਜਿਸ ਵਿੱਚ ਵੀਹ ਸਾਲ ਪਹਿਲਾਂ ਉਹ ਗਿਆ ਸੀ। ਉਸ ਦਾਵਤ ਵਿੱਚ ਉਸ ਨੂੰ ਜਿਹੜੀ ਤ੍ਰਿਪਤੀ ਮਿਲੀ ਸੀ, ਉਹ ਉਸ ਦੀ ਜ਼ਿੰਦਗੀ ਵਿੱਚ ਇੱਕ ਯਾਦ ਰੱਖਣ ਲਾਇਕ ਗੱਲ ਸੀ ਅਤੇ ਅੱਜ ਵੀ ਉਸ ਦੀ ਯਾਦ ਤਾਜ਼ਾ ਸੀ। ਕਹਿਣ ਲੱਗਿਆ, ਉਹ ਦਾਵਤ ਨਹੀਂ ਭੁੱਲਦੀ। ਮੁੜ ਕੇ ਕਦੇ ਫੇਰ ਇਹੋ ਜਿਹਾ ਖਾਣਾ ਰੱਜ ਕੇ ਖਾਣ ਨੂੰ ਨਹੀਂ ਮਿਲਿਆ। ਕੁੜੀ ਵਾਲਿਆਂ ਨੇ ਸਾਰਿਆਂ ਨੂੰ ਖੁੱਲ੍ਹੀਆਂ ਪੂੜੀਆਂ ਵਰਤਾਈਆਂ। ਸਾਰਿਆਂ ਨੂੰ, ਛੋਟੇ ਵੱਡੇ ਸਭ ਨੇ ਪੂੜੀਆਂ ਖਾਧੀਆਂ ਤੇ ਉਹ ਵੀ ਖਾਲਸ ਘਿਓ ਦੀਆਂ। ਚਟਨੀ, ਰਾਇਤਾ, ਤਿੰਨ ਤਰ੍ਹਾਂ ਦੇ ਸੁੱਕੇ ਸਾਗ, ਇੱਕ ਚਟਪਟੀ ਤਰੀ, ਦਹੀਂ, ਮਿਠਾਈ। ਹੁਣ ਕੀ ਦੱਸਾਂ ਕਿ ਉਸ ਦਾਵਤ ਵਿੱਚ ਕੀ ਸਵਾਦ ਆਇਆ। ਕੋਈ ਰੋਕ-ਟੋਕ ਨਹੀਂ ਸੀ। ਜਿਹੜੀ ਚੀਜ਼ ਚਾਹੋ, ਜਿੰਨੀ ਮਰਜ਼ੀ ਖਾਓ। ਲੋਕਾਂ ਨੇ ਇੰਨਾ ਖਾਧਾ, ਇੰਨਾ ਖਾਧਾ ਕਿ ਕਿਸੇ ਤੋਂ ਪਾਣੀ ਵੀ ਨਾ ਪੀ ਹੋਇਆ। ਪਰ ਵਰਤਾਉਣ ਵਾਲੇ ਕਾਹਨੂੰ ਟਲਦੇ ਸੀ। ਪੱਤਲ 'ਚ ਗਰਮ-ਗਰਮ ਗੋਲ-ਗੋਲ ਕਚੌਰੀਆਂ ਰੱਖ ਜਾਂਦੇ। ਬਥੇਰਾ ਮਨ੍ਹਾ ਕਰਦੇ ਕਿ ਨਹੀਂ ਚਾਹੀਦੀਆਂ। ਪੱਤਲਾਂ 'ਤੇ ਹੱਥ ਰੱਖ-ਰੱਖ ਰੋਕਦੇ, ਪਰ ਉਹ ਤਾਂ ਬਸ ਵਰਤਾਈ ਜਾ ਰਹੇ ਸੀ ਅਤੇ ਜਦੋਂ ਮੂੰਹ ਧੋ ਲਿਆ ਤਾਂ ਪਾਨ ਇਲਾਇਚੀ ਵੀ ਮਿਲੀ। ਪਰ ਮੈਨੂੰ ਪਾਨ ਲੈਣ ਦੀ ਸੁੱਧ ਕਿੱਥੇ ਸੀ? ਖੜ੍ਹਾ ਤਾਂ ਹੋ ਨਹੀਂ ਸੀ ਸਕਦਾ, ਬੱਸ ਜਾ ਕੇ ਆਪਣੇ ਕੰਬਲ 'ਤੇ ਪੈ ਗਿਆ। ਐਸਾ ਦਰਿਆ ਦਿਲ ਸੀ ਉਹ ਠਾਕੁਰ। ਮਾਧਵ ਨੇ ਇਹਨਾਂ ਪਦਾਰਥਾਂ ਦਾ ਮਨ ਹੀ ਮਨ ਸਵਾਦ ਲੈਂਦਿਆਂ ਕਿਹਾ, ਹੁਣ ਸਾਨੂੰ ਕੋਈ ਅਜਿਹਾ ਭੋਜ ਨਹੀਂ ਖਿਲਾਉਂਦਾ। ਹੁਣ ਕਿਹਨੇ ਖਿਲਾਉਣਾ, ਉਹ ਜ਼ਮਾਨਾ ਹੋਰ ਸੀ। ਹੁਣ ਤਾਂ ਸਾਰਿਆਂ ਨੂੰ ਸਰਫਾ ਹੀ ਸੁੱਝਦਾ ਬਸ। ਵਿਆਹ ਸ਼ਾਦੀ 'ਚ ਖਰਚਾ ਨਾ ਕਰੋ, ਮਰਨ ਭੋਗ 'ਤੇ ਖਰਚਾ ਨਾ ਕਰੋ। ਕੋਈ ਪੁੱਛਣ ਵਾਲਾ ਹੋਵੇ ਬਈ ਗਰੀਬਾਂ ਦਾ ਇੰਨਾ ਮਾਲ ਲੁੱਟ ਕੇ ਲਿਜਾਣਾ ਕਿੱਥੇ ਹੈ? ਲੁੱਟਣ 'ਚ ਕੋਈ ਕਮੀ ਨਹੀਂ ਹੈ, ਹਾਂ ਖਰਚੇ 'ਚ ਬਚਤ ਸੁੱਝਦੀ ਹੈ।
ਤੂੰ ਵੀਹ ਕੁ ਪੂੜੀਆਂ ਤਾਂ ਖਾ ਹੀ ਲਈਆਂ ਹੋਣਗੀਆਂ।" "ਵੀਹ ਤੋਂ ਤਾਂ ਜ਼ਿਆਦਾ ਹੀ ਖਾਧੀਆਂ ਸੀ, ਮੈਂ ਹੁੰਦਾ ਤਾਂ ਪੰਜਾਹ ਖਾ ਜਾਂਦਾ।" "ਪੰਜਾਹ ਤੋਂ ਘੱਟ ਤਾਂ ਮੈਂ ਵੀ ਨਹੀਂ ਖਾਧੀਆਂ ਹੋਣੀਆਂ। ਹੱਟਾ-ਕੱਟਾ ਹੁੰਦਾ ਸੀ, ਤੂੰ ਤਾਂ ਮੇਰਾ ਅੱਧਾ ਵੀ ਨਹੀਂ ਹੈਂ।" ਆਲੂ ਖਾ ਕੇ ਦੋਹਾਂ ਨੇ ਪਾਣੀ ਪੀਤਾ ਤੇ ਉੱਥੇ ਹੀ ਧੂਣੀ ਕੋਲ ਆਪਣੀਆਂ ਧੋਤੀਆਂ ਉੱਤੇ ਲੈ ਕੇ ਗੁੱਛਾ-ਮੁੱਛਾ ਜਿਹਾ ਹੋ ਕੇ ਸੌਂ ਗਏ, ਜਿਵੇਂ ਦੋ ਵੱਡੇ-ਵੱਡੇ ਅਜਗਰ ਕੁੰਡਲੀਆਂ ਮਾਰ ਕੇ ਪਏ ਹੋਣ। ਬੁਧੀਆ ਹਾਲੇ ਤੱਕ ਤੜਫ਼ ਰਹੀ ਸੀ। ਸਵੇਰੇ ਮਾਧਵ ਨੇ ਝੁੱਗੀ 'ਚ ਜਾ ਕੇ ਦੇਖਿਆ ਤਾਂ ਉਸ ਦੀ ਘਰਵਾਲੀ ਠੰਡੀ ਹੋ ਗਈ ਸੀ। ਉਸ ਦੇ ਮੂੰਹ 'ਤੇ ਮੱਖੀਆਂ ਭਿਣਕ ਰਹੀਆਂ ਸਨ, ਪਥਰਾਈਆਂ ਅੱਖਾਂ ਉੱਪਰ ਵੱਲ ਝਾਕ ਰਹੀਆਂ ਸਨ। ਸਾਰਾ ਜਿਸਮ ਧੂੜ-ਮਿੱਟੀ ਨਾਲ ਲੱਥ-ਪੱਥ ਹੋਇਆ ਪਿਆ ਸੀ। ਉਸ ਦੀ ਕੁੱਖ ਵਿੱਚ ਬੱਚਾ ਮਰ ਗਿਆ ਸੀ। ਮਾਧਵ ਭੱਜਦਾ ਹੋਇਆ ਘੀਸੂ ਕੋਲ ਆਇਆ। ਫਿਰ ਦੋਵੇਂ ਉੱਚੀ-ਉੱਚੀ ਲੇਰਾਂ ਮਾਰਨ ਲੱਗ ਪਏ ਅਤੇ ਛਾਤੀ ਪਿੱਟ-ਪਿੱਟ ਕੇ ਸਿਆਪਾ ਕਰਨ ਲੱਗ ਪਏ। ਗੁਆਂਢੀਆਂ ਨੇ ਰੌਲਾ ਸੁਣਿਆ ਤਾਂ ਭੱਜੇ-ਭੱਜੇ ਆਏ ਅਤੇ ਪੁਰਾਣੀ ਮਰਿਆਦਾ ਅਨੁਸਾਰ ਇਹਨਾਂ ਬਦਨਸੀਬਾਂ ਨੂੰ ਸਮਝਾਉਣ ਲੱਗੇ। ਪਰ ਜ਼ਿਆਦਾ ਰੋਣ-ਪਿੱਟਣ ਦਾ ਮੌਕਾ ਨਹੀਂ ਸੀ, ਕਫ਼ਨ ਅਤੇ ਲੱਕੜਾਂ ਦੀ ਫ਼ਿਕਰ ਕਰਨੀ ਸੀ। ਪਰ ਘਰ 'ਚ ਤਾਂ ਪੈਸਾ ਇੰਜ ਗਾਇਬ ਸੀ ਜਿਵੇਂ ਗਿਰਝ ਦੇ ਆਲ੍ਹਣੇ ਵਿੱਚ ਮਾਸ ਹੁੰਦਾ ਹੈ। ਪਿਓ-ਪੁੱਤ ਰੋਂਦੇ ਪਿੱਟਦੇ ਪਿੰਡ ਦੇ ਜ਼ਿਮੀਂਦਾਰ ਕੋਲ ਗਏ। ਉਹ ਇਹਨਾਂ ਦੋਹਾਂ ਦੀ ਸ਼ਕਲ ਵੀ ਪਸੰਦ ਨਹੀਂ ਸੀ ਕਰਦਾ। ਕਈ ਵਾਰ ਇਹਨਾਂ ਨੂੰ ਚੋਰੀ ਕਰਨ ਲਈ ਜਾਂ ਵਾਅਦੇ ਮੁਤਾਬਕ ਕੰਮ 'ਤੇ ਨਾ ਆਉਣ ਕਾਰਨ ਕੁੱਟ ਚੁੱਕਿਆ ਸੀ। ਪੁੱਛਿਆ, "ਕੀ ਗੱਲ ਓਏ ਘੀਸੂ, ਪਿੱਟਣ ਕਿਉਂ ਲੱਗਿਆ ਏਂ? ਅੱਜ-ਕੱਲ੍ਹ ਤਾਂ ਤੂੰ ਕਿਤੇ ਦਿਖਦਾ ਵੀ ਨਹੀਂ, ਲੱਗਦੈ ਪਿੰਡ 'ਚ ਰਹਿਣ ਦਾ ਦਿਲ ਨਹੀਂ ਕਰਦਾ ਤੇਰਾ।" ਘੀਸੂ ਨੇ ਜ਼ਮੀਨ 'ਤੇ ਸਿਰ ਰੱਖ ਕੇ ਅੱਖਾਂ ਵਿੱਚ ਹੰਝੂ ਭਰਦਿਆਂ ਕਿਹਾ, "ਸਰਕਾਰ, ਬੜੀ ਮੁਸੀਬਤ ਪੈ ਗਈ। ਰਾਤ ਮਾਧਵ ਦੀ ਘਰਵਾਲੀ ਗੁਜ਼ਰ ਗਈ। ਸਾਰੀ ਰਾਤ ਤੜਫ਼ਦੀ ਰਹੀ ਸਰਕਾਰ। ਅਸੀਂ ਦੋਨੇ ਉਹਦੇ ਸਿਰਹਾਣੇ ਬੈਠੇ ਰਹੇ, ਦਵਾ-ਦਾਰੂ ਜੋ ਵੀ ਸਰਿਆ ਕਰਦੇ ਰਹੇ, ਪਰ ਉਹ ਫਿਰ ਵੀ ਸਾਨੂੰ ਧੋਖਾ ਦੇ ਗਈ। ਹੁਣ ਤਾਂ ਕੋਈ ਰੋਟੀ ਦੇਣ ਵਾਲਾ ਵੀ ਨਹੀਂ ਰਿਹਾ। ਮਾਲਕ ਲੁੱਟੇ ਗਏ, ਘਰ ਉੱਜੜ ਗਿਆ। ਤੇਰਾ ਗੁਲਾਮ ਹਾਂ, ਹੁਣ ਤੇਰੇ ਬਿਨਾਂ ਕੌਣ ਹੈ? ਉਸ ਦੀ ਮਿੱਟੀ ਵੀ ਚੁੱਕਣੀ ਹੈ। ਤੇਰੇ ਬਿਨਾਂ ਹੋਰ ਕਿਹਦੇ ਦੁਆਰੇ ਜਾਵਾਂ?" ਜ਼ਿਮੀਂਦਾਰ ਸਾਹਿਬ ਦਿਆਲੂ ਸਨ, ਪਰ ਘੀਸੂ 'ਤੇ ਤਰਸ ਖਾਣ ਕਾਲੇ ਕੰਬਲ 'ਤੇ ਰੰਗ ਚੜ੍ਹਾਉਣ ਬਰਾਬਰ ਸੀ। ਦਿਲ ਤਾਂ ਕੀਤਾ ਕਿ ਕਹਿ ਦੇਣ, ਚੱਲ ਦਫ਼ਾ ਹੋ ਇੱਥੋਂ, ਉਂਜ ਤਾਂ ਬੁਲਾਉਣ 'ਤੇ ਵੀ ਨਹੀਂ ਆਉਂਦਾ, ਹੁਣ ਲੋੜ ਪਈ ਤਾਂ ਮਿੱਠੇ ਪੋਚੇ ਮਾਰ ਰਿਹੈਂ, ਹਰਾਮਖੋਰ ਕਿਸੇ ਥਾਂ ਦਾ, ਬਦਮਾਸ਼। ਪਰ ਇਹ ਗੁੱਸਾ ਹੋਣ ਜਾਂ ਸਜ਼ਾ ਦੇਣ ਦਾ ਮੌਕਾ ਨਹੀਂ ਸੀ। ਦਿਲ 'ਚ ਕੁੜ੍ਹਦੇ ਹੋਏ ਨੇ ਦੋ ਰੁਪਏ ਕੱਢ ਕੇ ਸੁੱਟ ਦਿੱਤੇ, ਪਰ ਹਮਦਰਦੀ ਦਾ ਇੱਕ ਬੋਲ ਵੀ ਮੂੰਹੋਂ ਨਾ ਕੱਢਿਆ। ਉਹਦੇ ਵੱਲ ਦੇਖਿਆ ਤੱਕ ਨਾ, ਜਿਵੇਂ ਸਿਰ ਦਾ ਭਾਰ ਲਾਹਿਆ ਹੋਵੇ। ਜਦੋਂ ਜ਼ਿਮੀਂਦਾਰ ਨੇ ਦੋ ਰੁਪਏ ਦੇ ਦਿੱਤੇ ਤਾਂ ਪਿੰਡ ਦੇ ਬਾਣੀਏ ਮਹਾਜਨ ਨਾਂਹ ਕਰਨ ਦੀ ਹਿੰਮਤ ਕਿਵੇਂ ਕਰ ਸਕਦੇ ਸੀ? ਘੀਸੂ ਜ਼ਿਮੀਂਦਾਰ ਦੇ ਨਾਮ ਦਾ ਢਿੰਡੋਰਾ ਪਿੱਟਣਾ ਵੀ ਚੰਗੀ ਤਰ੍ਹਾਂ ਜਾਣਦਾ ਸੀ। ਕਿਸੇ ਨੇ ਦੋ ਆਨੇ ਦਿੱਤੇ ਤਾਂ ਕਿਸੇ ਨੇ ਚਾਰ ਦੇ ਦਿੱਤੇ। ਘੰਟੇ ਵਿੱਚ ਘੀਸੂ ਕੋਲ ਪੰਜ ਰੁਪਏ ਦੀ ਚੰਗੀ ਖਾਸੀ ਰਕਮ ਜਮ੍ਹਾਂ ਹੋ ਗਈ। ਕਿਤੋਂ ਦਾਣੋ ਦਾਣੇ ਮਿਲ ਗਏ ਤਾਂ ਕਿਤੋਂ ਲੱਕੜਾਂ ਤੇ ਦੁਪਹਿਰੇ ਘੀਸੂ ਅਤੇ ਮਾਧਵ ਮੰਡੀਓਂ ਕਫ਼ਨ ਲੈਣ ਚਲੇ ਗਏ। ਇੱਧਰ ਲੋਕ ਬਾਂਸ ਵੱਢਣ ਲੱਗ ਪਏ। ਪਿੰਡ ਦੀਆਂ ਨਰਮ ਦਿਲ ਔਰਤਾਂ ਆ ਕੇ ਲਾਸ਼ ਨੂੰ ਦੇਖਦੀਆਂ ਤੇ ਉਸ ਦੀ ਬੇਵੱਸੀ 'ਤੇ ਦੋ ਹੰਝੂ ਵਹਾ ਕੇ ਚਲੀਆਂ ਜਾਂਦੀਆਂ।
ਕਿਹੋ ਜਿਹਾ ਭੈੜਾ ਰਿਵਾਜ ਹੈ ਕਿ ਜਿਸ ਨੂੰ ਜਿਉਂਦੇ ਜੀਅ ਤਨ ਢਕਣ ਨੂੰ ਲੀਰਾਂ ਵੀ ਨਾ ਜੁੜੀਆਂ, ਮਰਨ 'ਤੇ ਉਸ ਨੂੰ ਕਫ਼ਨ ਚਾਹੀਦਾ ਹੈ। ਕਫ਼ਨ? ਲਾਸ਼ ਨਾਲ ਸੜ ਹੀ ਜਾਣਾ, ਹੋਰ ਰਹਿ ਵੀ ਕੀ ਜਾਣਾ। ਇਹੀ ਪੰਜ ਰੁਪਏ ਪਹਿਲਾਂ ਮਿਲ ਜਾਂਦੇ ਤਾਂ ਕੋਈ ਦਵਾ-ਦਾਰੂ ਹੀ ਕਰ ਲੈਂਦੇ। ਦੋਨੇ ਇੱਕ ਦੂਜੇ ਦੇ ਮਨ ਦੀ ਗੱਲ ਤਾੜ ਰਹੇ ਸਨ। ਮੰਡੀ ਵਿੱਚ ਇੱਧਰ-ਉੱਧਰ ਘੁੰਮਦੇ ਰਹੇ। ਕਦੇ ਕਿਸੇ ਬਜ਼ਾਜ ਦੀ ਦੁਕਾਨ 'ਤੇ ਗਏ, ਕਦੇ ਦੂਜੇ ਦੀ ਤੇ ਤਰ੍ਹਾਂ-ਤਰ੍ਹਾਂ ਦੇ ਕੱਪੜੇ ਰੇਸ਼ਮੀ ਅਤੇ ਸੂਤੀ ਦੇਖੇ, ਪਰ ਕੋਈ ਜਚਿਆ ਨਾ। ਇੱਥੋਂ ਤੱਕ ਕਿ ਸ਼ਾਮ ਹੋ ਗਈ। ਫਿਰ ਦੋਵੇਂ ਪਤਾ ਨਹੀਂ ਕਿਹੜੀ ਦੈਵੀ ਪ੍ਰੇਰਨਾ ਨਾਲ ਇੱਕ ਸ਼ਰਾਬ ਦੇ ਠੇਕੇ ਦੇ ਸਾਹਮਣੇ ਜਾ ਪੁੱਜੇ ਅਤੇ ਜਿਵੇਂ ਕੋਈ ਪਹਿਲਾਂ ਹੀ ਬਣਾਈ ਹੋਈ ਵਿਉਂਤ ਹੋਵੇ, ਅੰਦਰ ਲੰਘ ਗਏ। ਉੱਥੇ ਕੁਝ ਦੇਰ ਤੱਕ ਦੋਵੇਂ ਹੱਕੇ-ਬੱਕੇ ਜਿਹੇ ਖੜ੍ਹੇ ਰਹੇ। ਫਿਰ ਘੀਸੂ ਨੇ ਗੱਦੀ ਦੇ ਸਾਹਮਣੇ ਜਾ ਕੇ ਕਿਹਾ, "ਸ਼ਾਹ ਜੀ, ਇੱਕ ਬੋਤਲ ਸਾਨੂੰ ਵੀ ਦੇ ਦਿਓ।" ਉਸ ਤੋਂ ਬਾਅਦ ਕੁਝ ਨਮਕੀਨ ਆਇਆ, ਤਲੀਆਂ ਹੋਈਆਂ ਮੱਛੀਆਂ ਆਈਆਂ ਅਤੇ ਦੋਵੇਂ ਜਣੇ ਬਰਾਂਡੇ ਵਿੱਚ ਬੈਠ ਕੇ ਆਰਾਮ ਨਾਲ ਪੀਣ ਲੱਗ ਗਏ। ਕਈ ਗਲਾਸ ਦੜਾ-ਦੜ ਅੰਦਰ ਸੁੱਟਣ ਤੋਂ ਬਾਅਦ ਦੋਨੇ ਸਰੂਰ ਵਿੱਚ ਆ ਗਏ। ਘੀਸੂ ਬੋਲਿਆ, "ਕਫ਼ਨ ਦੇਣ ਨਾਲ ਕੀ ਹੋਣਾ? ਸੜਨਾ ਹੀ ਸੀ, ਬਹੂ ਦੇ ਨਾਲ ਤਾਂ ਨਹੀਂ ਜਾਣਾ ਸੀ।" ਮਾਧਵ ਅਸਮਾਨ ਵੱਲ ਦੇਖ ਕੇ ਬੋਲਿਆ, ਜਿਵੇਂ ਦੇਵਤਿਆਂ ਨੂੰ ਆਪਣੇ ਨਿਰਦੋਸ਼ ਹੋਣ ਦਾ ਗਵਾਹ ਬਣਾ ਰਿਹਾ ਹੋਵੇ, "ਦੁਨੀਆ ਦਾ ਦਸਤੂਰ ਹੈ, ਨਹੀਂ ਤਾਂ ਕੋਈ ਬਾਹਮਣਾਂ ਨੂੰ ਹਜ਼ਾਰਾਂ ਰੁਪਏ ਕਿਉਂ ਦੇਵੇ? ਕਿਹੜਾ ਦੇਖਦਾ ਪਰਲੋਕ 'ਚ ਮਿਲਦਾ ਵੀ ਹੈ ਜਾਂ ਨਹੀਂ। ਵੱਡੇ ਬੰਦਿਆਂ ਕੋਲ ਪੈਸਾ ਹੈ, ਚਾਹੇ ਰੱਖਣ ਚਾਹੇ ਫੂਕਣ। ਸਾਡੇ ਕੋਲ ਕੀ ਹੈ ਫੂਕਣ ਵਾਸਤੇ? ਪਰ ਲੋਕਾਂ ਨੂੰ ਕੀ ਜਵਾਬ ਦੇਵਾਂਗੇ? ਲੋਕ ਪੁੱਛਣਗੇ ਨਹੀਂ, ਕਫ਼ਨ ਕਿੱਥੇ ਹੈ?" ਘੀਸੂ ਹੱਸਿਆ, "ਓਏ ਛੱਡ, ਕਹਿ ਦਿਆਂਗੇ ਕਿ ਪੈਸੇ ਕਿਤੇ ਗਿਰ ਗਏ, ਬਥੇਰਾ ਲੱਭਿਆ ਪਰ ਮਿਲੇ ਹੀ ਨਹੀਂ। ਯਕੀਨ ਤਾਂ ਉਹਨਾਂ ਨੂੰ ਆਉਣਾ ਨਹੀਂ, ਪਰ ਫਿਰ ਪੈਸੇ ਦੇਣਗੇ ਵੀ ਉਹੀ।" ਮਾਧਵ ਵੀ ਹੱਸਿਆ। ਅਚਾਨਕ ਮਿਲੀ ਖੁਸ਼ਕਿਸਮਤੀ 'ਤੇ ਕਹਿਣ ਲੱਗਿਆ, "ਚੰਗੀ ਸੀ ਵਿਚਾਰੀ, ਮਰੀ ਵੀ ਤਾਂ ਪੂਰਾ ਖੁਆ-ਪਿਆ ਕੇ, ਹੁਣ ਬੋਤਲ ਤੋਂ ਜ਼ਿਆਦਾ ਹੋ ਗਈ।" ਘੀਸੂ ਨੇ ਦੋ ਸੇਰ ਪੂੜੀਆਂ ਮੰਗਵਾਈਆਂ, ਚਟਨੀ, ਅਚਾਰ, ਕਲੇਜੀਆਂ। ਠੇਕੇ ਦੇ ਸਾਹਮਣੇ ਹੀ ਦੁਕਾਨ ਸੀ। ਮਾਧਵ ਭੱਜ ਕੇ ਦੋ ਪੱਤਲਾਂ ਵਿੱਚ ਸਾਰਾ ਸਮਾਨ ਲੈ ਆਇਆ। ਪੂਰਾ ਡੇਢ ਰੁਪਇਆ ਹੋਰ ਖਰਚ ਹੋ ਗਿਆ। ਹੁਣ ਬੱਸ ਥੋੜ੍ਹੇ ਜਿਹੇ ਪੈਸੇ ਹੀ ਬਚੇ ਰਹਿ ਗਏ। ਦੋਵੇਂ ਇਸ ਵੇਲੇ ਬੜੀ ਸ਼ਾਨ ਨਾਲ ਬੈਠੇ ਪੂੜੀਆਂ ਖਾ ਰਹੇ ਸਨ, ਜਿਵੇਂ ਜੰਗਲ ਵਿੱਚ ਕੋਈ ਸ਼ੇਰ ਆਪਣੇ ਸ਼ਿਕਾਰ ਦੀ ਦਾਵਤ ਉਡਾ ਰਿਹਾ ਹੋਵੇ। ਨਾ ਜਵਾਬਦੇਹੀ ਦਾ ਡਰ ਸੀ, ਨਾ ਬਦਨਾਮੀ ਦਾ ਫਿਕਰ। ਇਹਨਾਂ ਭਾਵਨਾਵਾਂ ਨੂੰ ਉਹਨਾਂ ਨੇ ਬਹੁਤ ਪਹਿਲਾਂ ਹੀ ਜਿੱਤ ਲਿਆ ਸੀ। ਘੀਸੂ ਦਾਰਸ਼ਨਿਕਾਂ ਵਾਂਗ ਬੋਲਿਆ, "ਸਾਡੀ ਆਤਮਾ ਖੁਸ਼ ਹੋ ਰਹੀ ਹੈ ਤਾਂ ਇਹਦਾ ਉਹਨੂੰ ਪੁੰਨ ਨਹੀਂ ਲੱਗੂਗਾ?" ਮਾਧਵ ਨੇ ਸ਼ਰਧਾ ਨਾਲ ਸਿਰ ਝੁਕਾ ਕੇ ਤਸਦੀਕ ਕੀਤੀ, "ਜ਼ਰੂਰ ਲੱਗੂ। ਰੱਬਾ, ਤੂੰ ਤਾਂ ਜਾਣੀ ਜਾਣ ਐਂ, ਉਸ ਨੂੰ ਸਵਰਗ ਭੇਜੀਂ। ਅਸੀਂ ਦੋਵੇਂ ਦਿਲੋਂ ਉਸ ਨੂੰ ਅਸੀਸ ਦੇ ਰਹੇ ਹਾਂ। ਅੱਜ ਜੋ ਖਾਣ-ਪੀਣ ਨੂੰ ਮਿਲਿਆ, ਉਹ ਤਾਂ ਸਾਰੀ ਉਮਰ ਨਾ ਮਿਲਿਆ ਕਦੇ।" ਇੱਕ ਪਲ ਬਾਅਦ ਮਾਧਵ ਦੇ ਮਨ ਵਿੱਚ ਇੱਕ ਸ਼ੰਕਾ ਉੱਠੀ। ਕਹਿੰਦਾ, "ਕਿਉਂ ਬਾਪੂ, ਆਪਾਂ ਵੀ ਤਾਂ ਇੱਕ ਨਾ ਇੱਕ ਦਿਨ ਉੱਥੇ ਜਾਵਾਂਗੇ ਹੀ?" ਘੀਸੂ ਨੇ ਇਸ ਭੋਲੇ-ਭਾਲੇ ਸਵਾਲ ਦਾ ਕੋਈ ਜਵਾਬ ਨਾ ਦਿੱਤਾ। ਉਹ ਪਰਲੋਕ ਦੀਆਂ ਗੱਲਾਂ ਸੁਣ ਕੇ ਇਸ ਆਨੰਦ ਵਿੱਚ ਕੋਈ ਅੜਿੱਕਾ ਨਹੀਂ ਪਾਉਣਾ ਚਾਹੁੰਦਾ ਸੀ।
ਜੇ ਉਹਨੇ ਉੱਥੇ ਸਾਨੂੰ ਪੁੱਛਿਆ ਕਿ ਤੁਸੀਂ ਕਫ਼ਨ ਕਿਉਂ ਨਹੀਂ ਦਿੱਤਾ ਤਾਂ ਕੀ ਕਹਾਂਗੇ? ਕਹਾਂਗੇ ਤੇਰਾ ਸਿਰ। ਪੁੱਛ ਤਾਂ ਜ਼ਰੂਰ। ਤੈਨੂੰ ਪਤਾ ਹੈ ਬਈ ਉਸ ਨੂੰ ਕਫ਼ਨ ਨਹੀਂ ਮਿਲਣਾ। ਤੂੰ ਮੈਨੂੰ ਕੋਈ ਗਧਾ ਸਮਝਿਆ ਹੈ? ਸੱਠ ਸਾਲ ਇਸ ਦੁਨੀਆ ਵਿੱਚ ਘਾਹ ਨਹੀਂ ਖੋਤਦਾ ਰਿਹਾ ਮੈਂ। ਉਹਨੂੰ ਕਫ਼ਨ ਮਿਲੂਗਾ ਤੇ ਇਸ ਤੋਂ ਵੀ ਵਧੀਆ ਮਿਲੂਗਾ। ਮਾਧਵ ਨੂੰ ਯਕੀਨ ਨਾ ਹੋਇਆ। ਕਹਿੰਦਾ, ਕੌਣ ਦਊਗਾ? ਰੁਪਏ ਤਾਂ ਤੂੰ ਖਾ ਗਿਆ ਸਾਰੇ। ਉਹ ਤਾਂ ਮੈਥੋਂ ਪੁੱਛੂਗੀ। ਉਹਨੂੰ ਵਿਆਹ ਕੇ ਤਾਂ ਮੈਂ ਹੀ ਲਿਆਇਆ ਸੀ। ਘੀਸੂ ਗਰਮ ਹੋ ਕੇ ਕਹਿਣ ਲੱਗਿਆ, ਮੈਂ ਕਿਹਾ ਨਾ ਉਹਨੂੰ ਕਫ਼ਨ ਮਿਲੂਗਾ, ਤੂੰ ਮੰਨਦਾ ਕਿਉਂ ਨਹੀਂ? ਕੌਣ ਦਊਗਾ, ਦੱਸ ਤਾਂ ਸਹੀ। ਉਹੀ ਦੇਣਗੇ ਜਿਨ੍ਹਾਂ ਨੇ ਹੁਣ ਦਿੱਤਾ ਸੀ। ਬਸ ਐਤਕੀ ਪੈਸੇ ਆਪਣੇ ਹੱਥ ਨਹੀਂ ਆਉਣੇ। ਜਿਵੇਂ ਜਿਵੇਂ ਹਨੇਰਾ ਵੱਧਦਾ ਜਾਂਦਾ ਤੇ ਤਾਰਿਆਂ ਦੀ ਚਮਕ ਤਿੱਖੀ ਹੁੰਦੀ ਜਾਂਦੀ, ਠੇਕੇ ਦੀ ਰੌਣਕ ਵੀ ਵੱਧਦੀ ਜਾਂਦੀ ਸੀ। ਕੋਈ ਗਾਉਂਦਾ, ਕੋਈ ਫੜਾਂ ਮਾਰਦਾ, ਕੋਈ ਆਪਣੇ ਨਾਲ ਦੇ ਨੂੰ ਜੱਫੀਆਂ ਪਾਈ ਜਾਂਦਾ, ਕੋਈ ਆਪਣੇ ਦੋਸਤ ਦੇ ਮੂੰਹ ਨੂੰ ਗਲਾਸ ਲਾਈ ਜਾਂਦਾ। ਉਸ ਵਾਤਾਵਰਨ ਵਿੱਚ ਸਰੂਰ ਸੀ, ਹਵਾ ਵਿੱਚ ਨਸ਼ਾ ਸੀ। ਕਈ ਤਾਂ ਇੱਥੇ ਆ ਕੇ ਇੱਕ ਅੱਧੇ ਬੁੱਕੇ ਵਿੱਚ ਹੀ ਮਸਤ ਹੋ ਜਾਂਦੇ ਸਨ। ਸ਼ਰਾਬ ਨਾਲੋਂ ਜ਼ਿਆਦਾ ਉੱਥੋਂ ਦੀ ਹਵਾ ਉਹਨਾਂ 'ਤੇ ਜ਼ਿਆਦਾ ਅਸਰ ਕਰਦੀ ਸੀ। ਜ਼ਿੰਦਗੀ ਦੇ ਅੜਿੱਕੇ ਇੱਥੇ ਖਿੱਚ ਲਿਆਉਂਦੇ ਸਨ ਅਤੇ ਕੁਝ ਸਮੇਂ ਲਈ ਤਾਂ ਉਹ ਭੁੱਲ ਹੀ ਜਾਂਦੇ ਕਿ ਉਹ ਜਿਉਂਦੇ ਹਨ ਜਾਂ ਮਰ ਚੁੱਕੇ ਹਨ, ਜਾਂ ਨਾ ਜਿਉਂਦੇ ਹਨ ਨਾ ਮਰਦੇ ਹਨ। ਤੇ ਇਹ ਦੋਵੇਂ ਪਿਓ ਪੁੱਤ ਅਜੇ ਵੀ ਸਵਾਦ ਲੈ ਲੈ ਕੇ ਚੁਸਕੀਆਂ ਭਰ ਰਹੇ ਸਨ। ਸਾਰਿਆਂ ਦੀਆਂ ਨਜ਼ਰਾਂ ਇਹਨਾਂ 'ਤੇ ਹੀ ਟਿਕੀਆਂ ਹੋਈਆਂ ਸਨ। ਦੋਵੇਂ ਇੰਨੇ ਕਿੰਨੇ ਕਿਸਮਤ ਵਾਲੇ ਨੇ, ਪੂਰੀ ਬੋਤਲ ਵਿਚਾਲੇ ਪਈ ਹੈ। ਰੱਜ ਕੇ ਖਾਣ ਤੋਂ ਬਾਅਦ ਮਾਧਵ ਨੇ ਬਚੀਆਂ ਹੋਈਆਂ ਪੂੜੀਆਂ ਦਾ ਪੱਤਲ ਚੁੱਕ ਕੇ ਇੱਕ ਭਿਖਾਰੀ ਨੂੰ ਦੇ ਦਿੱਤਾ, ਜਿਹੜਾ ਖੜ੍ਹਾ ਇਹਨਾਂ ਵੱਲ ਭੁੱਖੀਆਂ ਨਜ਼ਰਾਂ ਵੱਲ ਦੇਖ ਰਿਹਾ ਸੀ ਅਤੇ ਦੇਣ ਦਾ ਮਾਣ, ਆਨੰਦ ਅਤੇ ਖੁਸ਼ੀ ਉਸਨੇ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਮਹਿਸੂਸ ਕੀਤੀ। ਘੀਸੂ ਨੇ ਕਿਹਾ, ਲੈ ਜਾ, ਰੱਜ ਕੇ ਖਾ ਤੇ ਅਸੀਸ ਦੇ। ਜਿਸ ਦੀ ਕਮਾਈ ਹੈ ਉਹ ਤਾਂ ਮਰ ਗਈ, ਪਰ ਤੇਰੀ ਅਸੀਸ ਉਸ ਤੱਕ ਜ਼ਰੂਰ ਪਹੁੰਚੇਗੀ। ਦਿਲੋਂ ਅਸੀਸ ਦੇਈਂ, ਬੜੀ ਸਖਤ ਕਮਾਈ ਦੇ ਪੈਸੇ ਨੇ। ਮਾਧਵ ਨੇ ਫਿਰ ਅਸਮਾਨ ਵੱਲ ਤੱਕਦਿਆਂ ਕਿਹਾ, ਸਵਰਗ ਜਾਊ ਉਹ ਬਾਪੂ, ਸਵਰਗ ਦੀ ਰਾਣੀ ਬਣੂ। ਘੀਸੂ ਖੜ੍ਹਾ ਹੋ ਗਿਆ, ਜਿਵੇਂ ਆਨੰਦ ਦੀਆਂ ਲਹਿਰਾਂ ਵਿੱਚ ਤੈਰਦਾ ਹੋਇਆ ਕਹਿਣ ਲੱਗਿਆ, ਹਾਂ ਪੁੱਤਰ, ਸਵਰਗ ਜਾਊਗੀ। ਕਿਸੇ ਨੂੰ ਸਤਾਇਆ ਨਹੀਂ, ਕਿਸੇ ਨੂੰ ਦਬਾਇਆ ਨਹੀਂ। ਮਰਦੀ ਮਰਦੀ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਲਾਲਸਾ ਪੂਰੀ ਕਰ ਗਈ। ਸਵਰਗ 'ਚ ਉਹ ਨਹੀਂ ਜਾਊ ਤਾਂ ਹੋਰ ਕੀ ਆ ਢਿੱਡਲ ਜਿਹੇ ਜਾਣਗੇ, ਜਿਹੜੇ ਗਰੀਬਾਂ ਨੂੰ ਦੋਹਾਂ ਹੱਥਾਂ ਨਾਲ ਲੁੱਟਦੇ ਨੇ ਤੇ ਆਪਣੇ ਪਾਪ ਧੋਣ ਲਈ ਗੰਗਾ 'ਚ ਡੁਬਕੀਆਂ ਲਾਉਂਦੇ ਫਿਰਦੇ ਨੇ, ਮੰਦਰਾਂ ਵਿੱਚ ਜਲ ਚੜ੍ਹਾਉਂਦੇ ਨੇ। ਸ਼ਰਧਾ ਦਾ ਇਹ ਰੰਗ ਛੇਤੀ ਹੀ ਉਤਰ ਗਿਆ। ਅਸਥਿਰਤਾ ਨਸ਼ੇ ਦੀ ਖਾਸੀਅਤ ਹੈ। ਦੁੱਖ ਅਤੇ ਨਿਰਾਸ਼ਾ ਦਾ ਦੌਰ ਸ਼ੁਰੂ ਹੋ ਗਿਆ। ਮਾਧਵ ਨੇ ਕਿਹਾ, ਪਰ ਬਾਪੂ, ਵਿਚਾਰੀ ਨੇ ਸਾਰੀ ਉਮਰ ਦੁੱਖ ਹੀ ਭੋਗਿਆ ਬਸ, ਕਿੰਨਾ ਦੁੱਖ ਸਹਿ ਕੇ ਮਰੀ।
ਉਹ ਅੱਖਾਂ ਤੇ ਹੱਥ ਰੱਖ ਕੇ ਰੋਣ ਲੱਗ ਪਿਆ, ਉੱਚੀ ਉੱਚੀ ਲੀਰਾਂ ਮਾਰ ਕੇ। ਘੀਸੂ ਨੇ ਸਮਝਾਇਆ, ਕਿਉਂ ਰੋਨਾ ਪੁੱਤ? ਖੁਸ਼ ਹੋ ਕਿ ਉਹ ਮਾਇਆ ਜਾਲ ਤੋਂ ਆਜ਼ਾਦ ਹੋ ਗਈ, ਜੰਜਾਲ ਤੋਂ ਛੁੱਟੀ, ਬੜੀ ਕਿਸਮਤ ਵਾਲੀ ਸੀ ਜਿਹੜੀ ਇੰਨੀ ਛੇਤੀ ਮੋਹ ਮਾਇਆ ਦੇ ਰਿਸ਼ਤੇ ਤੋੜ ਗਈ। ਤੇ ਦੋਨੇ ਖੜ੍ਹੇ ਹੋ ਕੇ ਗਾਉਣ ਲੱਗ ਪਏ। ਠੱਗਣੀ ਕਿਉਂ ਅੱਖਾਂ ਮਟਕਾਵੇਂ ਉਹ ਠੱਗਣੀ। ਸ਼ਰਾਬਰੀ ਸ਼ਰਾਬੀਆਂ ਦੀਆਂ ਨਜ਼ਰਾਂ ਇਹਨਾਂ ਤੇ ਹੀ ਟਿਕੀਆਂ ਹੋਈਆਂ ਸਨ ਅਤੇ ਇਹ ਦੋਵੇਂ ਆਪਣੇ ਦਿਲ ਵਿੱਚ ਮਸਤ ਹੋਏ ਗਾਉਂਦੇ ਰਹੇ। ਫਿਰ ਦੋਵੇਂ ਨੱਚਣ ਲੱਗ ਪਏ। ਨੱਚੇ, ਟੱਪੇ, ਡਿੱਗੇ ਵੀ, ਲੱਕ ਵੀ ਮਟਕਾਏ, ਸ਼ਕਲਾਂ ਵੀ ਬਣਾਈਆਂ, ਡਰਾਮੇ ਵੀ ਕੀਤੇ ਅਤੇ ਅਖੀਰ ਨਸ਼ੇ 'ਚ ਟੱਲੀ ਹੋ ਕੇ ਉੱਥੇ ਹੀ ਡਿੱਗ ਪਏ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।